ਹਾਂਜੀ ਦੋਸਤੋ, ਜੀਰੀ ਤਾਂ ਆਪਣੀ ਵੱਢੀ ਗਈ ਬਾਸਮਤੀ, ਤੇ ਟਰਾਲੀ ਵੀ ਆਪਣੀ ਭਰ ਗਈ। ਮੂਹਰੇ ਹੈਗੀ ਆ ਜਗ੍ਹਾ, ਬਸ ਆ ਇੱਕ ਲਾਸਟ ਗੇੜਾ ਰਹਿੰਦਾ। ਤੇ ਆਹ ਨਾ ਛੱਡ ਲਿਆ ਸੀਗਾ ਗੇੜਾ ਲਾਸਟ ਲਾਸਟ ਆ ਸਾਈਡ ਦੇ ਉੱਤੇ। ਇਹ ਇਧਰੋਂ ਆਹ ਪੂਸ਼ਾ ਜੀਰੀ ਆ, ਪੂਸ਼ਾ ਸ਼ਾਇਦ ਪੀਲੀ ਪੂਸ਼ਾ ਹੋਊਗੀ। ਤੇ ਇੱਥੇ ਲਵੇ ਲਵੇ ਨਾ ਪਾਣੀ ਪੈ ਗਿਆ ਸੀਗਾ ਕਿੱਲੇ ਕੁ ਦੀ ਵਾਹੀ। ਤੇ ਆਪਾਂ ਵੀਡੀਓ ਇਹ ਐਂ ਬਣਾਈ ਆ ਵੀ ਦੇਖ ਲਓ ਵੀ ਆਹ ਫੋਰ ਵੀਲ ਲੱਗਿਆ ਹੋਇਆ, ਚੱਲ ਕੰਬਾਈਨ ਦਾ ਮੱਕੀ ਵਾਲਾ ਸੀਜ਼ਨ ਲਾਇਆ ਸੀਗਾ ਇਹਨਾਂ ਨੇ, ਉਦੋਂ ਦਾ ਲੱਗਿਆ ਹੀ ਹੋਇਆ ਸੀ, ਤਾਰਿਆ ਨਹੀਂ। ਜਾਣੀ ਜੇ ਟੂ ਵੀਲ ਹੁੰਦੀ ਕੰਬਾਈਨ, ਪਹਿਲਾਂ ਟੂ ਗੇਅਰ ਨਹੀਂ ਸੀ ਲਾਇਆ ਹੋਇਆ ਹੈਗਾ ਇਹਦਾ ਫੋਰ ਵੀਲ ਵਾਲਾ, ਵੀ ਖੜ ਗਈ ਸੀਗੀ ਕੰਬਾਈਨ ਜਮਾਂ ਹੀ। ਫੋਰ ਵੀਲ ਕਰਕੇ ਆ ਵੀਡੀਓ 'ਚ ਵੀ ਦਿਖਦੇ ਹੋਣਗੇ ਟਾਇਰ ਪਿਛਲੇ ਜ਼ੋਰ ਮਾਰ ਰਹੇ ਨੇ, ਸਲੀਪਿੰਗ ਜਿਹਾ ਆਉਂਦੀ ਆ, ਪਤਾ ਜਿਹਾ ਲੱਗਦਾ ਮਾੜਾ ਮਾੜਾ ਜਿਹਾ ਵੀ ਧੱਕ ਕੇ ਲੈ ਗਏ। ਜਾਣੀ ਇੰਨਾ ਬਾਹਲਾ ਨਹੀਂ ਸੀਗਾ, ਜਾਣੀ ਛੇ ਦਿਨ ਹੋ ਗਏ ਸੀਗੇ ਆਪਣੇ ਮੈਰਾ ਜੀ ਜ਼ਮੀਨ ਤੇ ਛੇ ਦਿਨ ਹੋ ਗਏ ਸੀਗੇ ਪਾਣੀ ਪਏ ਨੂੰ, ਤੇ ਚੱਲ ਗਈ ਵਧੀਆ। ਦੇਖੋ ਇੰਨੀਆਂ ਇੰਨੀਆਂ ਕਲੈਨਾਂ ਪਈਆਂ ਨੇ, ਲੀਹ ਜੀ ਤਾਂ ਪੈ ਗਈ, ਜਾਣੀ ਓਕਣ ਨਹੀਂ ਲੀਹ ਪਈ ਹੈਗੀ, ਜਿਵੇਂ ਕਮੈਨ ਦੂਏ ਲੋਟ ਟੂ ਵੀਲ ਗੜ ਜਾਂਦੀ ਹੁੰਦੀ ਆ, ਉਹ ਵਾਲੀ ਨਹੀਂ ਹੈਗੀ ਵੀ ਓਕਣ ਲੀਹਾ ਪੈ ਗਿਆ। ਬਾਕੀ ਝੋਨਾ ਗਿਰਿਆ ਵਾ ਹੁਣ ਉਰੇ ਪਾਣੀ ਜੇ ਵਾਲੀ ਜਗ੍ਹਾ ਕਰਕੇ ਥੋੜਾ ਜਿਹਾ ਉਹ ਵੀ ਹੋ ਜਾਂਦਾ ਆ, ਨਰਮਾਈ ਫੜ ਜਾਂਦਾ ਲਾਣ, ਕੁਛ ਆਥਣ ਦਾ ਟਾਈਮ ਹੋ ਗਿਆ, ਸੂਰਜ ਛਿਪ ਚੱਲਿਆ ਬਸ ਹੁਣ। ਇੱਧਰ ਅੱਗੇ ਤਾਂ ਚੱਲ ਠੀਕ ਆ, ਪੂਰੀ ਦਾ ਅੱਗੇ ਸੀਗਾ ਥੋੜਾ ਜਿਹਾ ਗਿਰਿਆ ਵਾ ਝੋਨਾ, ਜਾਣੀ ਵੱਢਣ 'ਚ ਕਾਫੀ ਦਿੱਕਤ ਆਉਂਦੀ ਆ, ਸਮਾਂ ਲੱਗਦਾ। ਗਿਆਰਾਂ ਵਜੇ ਲੱਗੇ ਸੀਗੇ ਸਵੇਰੇ, ਗਿਆਰਾਂ ਵਜੇ ਚਲਾਤੀ ਸੀ ਕਮਾਇਨ। ਹੁਣ ਦੇਖ ਲਓ ਵੀ ਸੂਰਜ ਛਿਪ ਗਿਆ, ਸਾਢੇ ਸਾਢੇ ਪੰਜ ਜਾਂ ਛੇ ਵੱਜਣੇ ਵਾਲੇ ਹੋਣਗੇ। ਬਾਕੀ ਇੱਧਰ ਅੱਗੇ ਠੀਕ ਆ, ਇੱਕ ਕਿੱਲੇ ਦੀ ਵਾਹੀ ਦਾ ਗਾਹਾਂ ਠੀਕ ਆ, ਇੱਧਰ ਪਿੱਛੇ ਸੀਗਾ ਥੋੜਾ ਜਿਹਾ ਨਾ।